ਟੇਢੀਆਂ ਵੀ ਲੀਕਾਂ ਉਹੀ ਕਰਦੇ ਆ ਸਿੱਧੀਆਂ, ਮਾੜੇ ਸਮਿਆਂ 'ਚ ਹੋਣ ਜਿੰਨਾ ਵੇਖੀਆਂ ਗਰੀਬੀਆਂ। ਨੀਵਿਆਂ ਦੇ ਸੰਗ ਜਿੰਨਾ ਲਾਈਆਂ ਹੁੰਦੀਆਂ, ਹਾਏ ਨੀਵਿਆਂ ਦੇ ਸੰਗ ਜਿੰਨਾ ਲਾਈਆਂ ਹੁੰਦੀਆਂ, ਅੰਬਰਾਂ 'ਚ ਝੰਡੇ ਵੀ ਤਾਂ ਉਹੀ ਗੱਡਦੇ। ਗਾਲਾਂ ਖਾ ਕੇ ਅਕਲ ਨਾ ਆਉਂਦੀ ਮਿੱਤਰਾ, ਠੋਕਰਾਂ ਹੀ ਖਾ ਕੇ ਸਿੱਧੇ ਰਾਹ ਲੱਭਦੇ। ਗਾਲਾਂ ਖਾ ਕੇ ਅਕਲ ਨਾ ਆਉਂਦੀ ਮਿੱਤਰਾ, ਠੋਕਰਾਂ ਹੀ ਖਾ ਕੇ ਸਿੱਧੇ ਰਾਹ ਲੱਭਦੇ। ਮਿਹਨਤਾਂ 'ਚ ਕੀਤੇ ਜਿੰਨਾ ਦਿਨ ਰਾਤ ਇੱਕ ਓਏ, ਹਕੀਕਤ ਤੇ ਲਿਖੇ ਗੋਪੀ ਗੀਤ ਹੁੰਦੇ ਹਿੱਟ ਓਏ। ਕਿਰਤਾਂ 'ਚ ਜਿਹੜੇ ਆ ਯਕੀਨ ਰੱਖਦੇ, ਕਿਰਤਾਂ 'ਚ ਜਿਹੜੇ ਆ ਯਕੀਨ ਰੱਖਦੇ, ਜ਼ਿੰਦਗੀ 'ਚ ਕਦੇ ਨਹੀਂ ਉਹ ਦੱਬਦੇ। ਗਾਲਾਂ ਖਾ ਕੇ ਅਕਲ ਨਾ ਆਉਂਦੀ ਮਿੱਤਰਾ, ਠੋਕਰਾਂ ਹੀ ਖਾ ਕੇ ਸਿੱਧੇ ਰਾਹ ਲੱਭਦੇ। ਗਾਲਾਂ ਖਾ ਕੇ ਅਕਲ ਨਾ ਆਉਂਦੀ ਮਿੱਤਰਾ, ਠੋਕਰਾਂ ਹੀ ਖਾ ਕੇ ਸਿੱਧੇ ਰਾਹ ਲੱਭਦੇ।